ਮੇਰੀ ਗੱਲ ਸੁਣ ਗੁਰਦੀਪ।
ਉਹ ਬਸ ਬਸ ਕਰੋ ਤੁਸੀਂ।
ਕਿੱਡੀ ਹੇਜਲੀ ਬਣੀ ਉਹਦੀ।
ਵੇਖ ਲਾ
ਹਾਂ, ਬਹਿ ਜਾਓ, ਦਫਾ ਲੱਗਣ ਦੋ।
ਕਿੱਡਾ ਇਹਨੂੰ ਗੁੱਸਾ ਲੱਗਾ ਈ ਹੈਂ ਵੀ ਪ- ਸੁਣੀ ਤਾਂ ਨਹੀਂ ਨਾ ਸੁਣੀ, ਗਲਤੀ ਉਹਦੀ ਸੀ, ਉਹਦੀ ਗਲਤੀ ਸੀ ਨਾ, ਤਾਂ ਕਰਕੇ ਨਹੀਂ ਇਹਦੇ ਕੋਲ ਸੁਣੀ ਗਈ।
ਬਸ ਬਸ ਉਹਦੀ ਸੀ।
ਹਾਂ, ਕਰੀ ਜਾਵੇ ਜੋ ਮਰਜ਼ੀ ਕਰੇ।
ਦਈ ਹੋਣੀ ਮੁੰਜ ਮੁੰਜ ਕਰਨ ਉਹਨੂੰ। ਹਾਂ।
ਹਾਂ।
ਹੱਦ ਹੋ ਗਈ ਇਹਨਾਂ ਵਾਲੀ, ਇੰਨਾ ਜ਼ੁਲਮ ਕਰਦੀ ਆ ਕੁੜੀ ਤੇ। ਮੈਂ ਦਸ ਮਿੰਟ ਵਾਸਤੇ ਬਾਹਰ ਗਈ ਆ ਤੇ ਪਿੱਛੋਂ ਇੰਨਾ ਕੁਛ ਹੋ ਗਿਆ ਤੇਰੇ ਨਾਲ, ਤੇ ਹਜੇ ਤੇ ਮੈਂ ਇੱਥੇ ਆਈ ਹੋਈ ਆ ਤੇ ਤਾਂ ਇਹ ਹਾਲ ਹੈ, ਤੇ ਜਦੋਂ ਮੈਂ ਆਪਣੇ ਘਰ ਸੀ ਉਦੋਂ ਮਗਰੋਂ ਕੀ ਕਰਦੀਆਂ ਹੋਣੀਆਂ ਤੇਰੇ ਨਾਲ? ਇੰਨਾ ਜ਼ੁਲਮ ਸਹਿਨੀ ਤੂੰ ਸੀਮਾ।
ਇੰਝ ਹੀ ਕਰਦੇ ਭੂਆ ਜੀ, ਜਦੋਂ ਦੀਦੀ ਆ ਜਾਣ ਨਾ ਫਿਰ ਜ਼ਿਆਦਾ ਕਰਦੇ ਆ ਮੰਮਾ।
ਤੈਨੂੰ ਮੈਂ ਸਮਝਾਇਆ ਥੋੜਾ ਬੋਲਿਆ ਕਰ ਇਹਨਾਂ ਦੇ ਅੱਗੇ, ਨਹੀਂ ਨਾ ਬੋਲਦੀ, ਨਾ ਬੋਲਣ ਦਾ ਆਹ ਨਤੀਜਾ ਹੈਗਾ ਹੀ, ਮੈਂ ਤੈਨੂੰ ਦੱਸਾਂ।
ਭੂਆ ਜੀ, ਜੇ ਕੁੜੀ ਹੁਣ ਮੈਨੂੰ ਬੁਲਾ ਲੈਂਦੀ ਆ, ਆਈ ਸੀ ਮੇਰੇ ਕੋਲ ਲਹਿੰਗਾ ਲੈਣ, ਜੇ ਮੈਂ ਉਹਨੂੰ ਦੇ ਹੀ ਦਿੱਤਾ ਤਾਂ ਫਿਰ ਕੀ ਆ? ਦੇ ਹੀ ਜਾਣਾ ਸੀ, ਮੈਂ ਕਿਹੜਾ ਉਹਨੂੰ ਪੱਕਾ ਦੇ ਦਿੱਤਾ ਸੀ। ਉਹਦੇ ਤੋਂ ਹੀ ਬਸ ਬੋਲਣ ਲੱਗ ਪਏ ਮੇਰੇ ਨਾਲ ਦੀਦੀ।
ਤੇ ਤੂੰ ਮਾੜਾ ਜਿਹਾ ਇਹਨਾਂ ਮਾਵਾਂ ਧੀਆਂ ਨੂੰ ਪੁੱਛ ਲੈਣਾ ਸੀ, ਜ਼ਿਆਦਾ ਇਹਨਾਂ ਨੂੰ ਸਾੜ ਪੈਂਦਾ ਵੀ ਸਾਨੂੰ ਪੁੱਛੇ ਬਗੈਰ ਚੀਜ਼ਾਂ ਦਿੰਦੀ। ਤੂੰ ਪੁੱਛ ਲੈਣਾ ਸੀ, ਉਹ ਜਿਹੜੀ ਆਈ ਹੋਈ ਚੱਤਰ ਉਹਨੂੰ ਵੀ ਪੁੱਛ ਲੈਣਾ ਸੀ।
ਇਹੋ ਹੀ ਤੇ ਗਲਤੀ ਹੋ ਗਈ ਭੂਆ ਜੀ, ਮੈਂ ਪੁੱਛਿਆ ਨਹੀਂ। ਮੈਂ
ਫਿਰ ਤੂੰ ਬਹੁਤਾ ਆਪ ਵੀ ਨਾ ਨਾ ਉਹੋ ਜਿਹੀ ਗਲਤੀ ਕਰ ਜਿਹਦੇ ਤੋਂ ਮੈਨੂੰ ਵੀ ਗੱਲਾਂ ਸੁਣਨੀਆਂ ਪੈਣ। ਕਿੰਨੀਆਂ ਗੱਲਾਂ ਕਰਦੀਆਂ ਉਹ, ਤੂੰ ਲੱਕੀ ਨੂੰ ਨਹੀਂ ਦੱਸਦੀ ਇਹ ਸਾਰੀਆਂ ਗੱਲਾਂ? ਉਹਨੂੰ ਨਹੀਂ ਪਤਾ ਵੀ ਤੇਰੇ ਤੇ ਇੰਨੇ ਜ਼ੁਲਮ ਕਰਦੀਆਂ ਵਾ ਇਹ?
ਉਹਨਾਂ ਸਾਹਮਣੇ ਥੋੜੀ ਕਹਿੰਦੇ, ਉਹਨਾਂ ਸਾਹਮਣੇ ਤੇ ਬੜੇ ਚੰਗੇ ਬਣਦੇ, ਮਾੜਾ ਮੋਟਾ ਕਹਿ ਦਿੰਦੇ, ਪਰ ਇਹ ਇੰਝ ਨਹੀਂ ਕਰਦੇ। ਮੰਮਾ ਨੇ ਤੇ ਕਈ ਵਾਰੀ ਮੇਰੇ ਤੇ ਅੱਗੇ ਵੀ ਹੱਥ ਚੁੱਕਿਆ, ਅ- ਇੱਕ ਵਾਰੀ ਥੋੜੀ ਆ।
ਤੂੰ ਲੱਕੀ ਨੂੰ ਦੱਸਦੀ ਵੀ ਮੇਰੇ ਤੇ ਹੱਥ ਚੁੱਕਦੀ ਹੈ ਤੇਰੀ ਮਾਂ?
ਉਹ ਨਹੀਂ ਯਕੀਨ ਕਰਦੇ ਭੂਆ ਜੀ।
ਕੋਈ ਨਹੀਂ, ਕੋਈ ਦਿਨ ਐਸਾ ਵੀ ਆ, ਮੈਂ ਹੁਣ ਆਈ ਹੋਈ ਨਾ ਤੇ ਮੈਂ ਲੱਕੀ ਨਾਲ ਗੱਲ ਕਰਕੇ ਜਾਵਾਂਗੀ। ਆਪਣੀ ਮਾਂ ਨੂੰ ਸਮਝਾ, ਉੱਤੋਂ ਤੇਰੀ ਜਿਹੜੀ ਭੈਣ ਆਈ ਨਾ ਇਹਨੂੰ ਵੀ ਸਮਝਾ। ਮੈਂ ਤੇ ਬਹੁਤ ਵੱਡੀ ਗਲਤੀ ਕਰਤੀ ਤੇਰਾ ਇੱਥੇ ਵਿਆਹ ਕਰਕੇ, ਧਰਮ ਨਾਲ ਮੈਂ ਗੁਨਾਹ ਕਰਤਾ, ਮੈਨੂੰ ਤੇ ਰੱਬ ਨੇ ਬਖਸ਼ਣਾ ਨਹੀਂ ਕਿਸੇ। ਜਿੰਨਾ ਚਿਰ ਮੈਂ ਜਿੰਦੀ ਰਹਿਣਾ ਨਾ, ਮੈਨੂੰ ਆਪਣੇ ਆਪ ਤੇ ਇਹੀ ਅਫਸੋਸ ਹੋਣਾ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ।
ਭੂਆ ਜੀ, ਤੁਸੀਂ ਨਾ ਬੋਲੋ, ਨਾ ਕਲਪੋ। ਤੁਹਾਨੂੰ ਪਤਾ ਵਾ, ਇਹ ਨਾ ਹੋਏ ਬਾਅਦ ਚ ਮੰਮਾ ਤੁਹਾਨੂੰ ਇੱਥੇ ਆਉਣ ਵੀ ਨਾ ਦੇਣ ਤੇ ਤੁਹਾਡੇ ਵਾਸਤੇ ਘਰ ਦੇ ਦਰਵਾਜ਼ੇ ਬੰਦ ਕਰ ਦੇਣ।
ਇਹ ਕੌਣ ਹੁੰਦੀ ਮੇਰੇ ਦਰ ਘਰ ਨਾ ਵੜਨ ਵਾਲੀ, ਦਰਵਾਜ਼ੇ ਬੰਦ ਕਰਨ ਵਾਲੀ? ਮੇਰਾ ਭਰਾ ਬੈਠਾ ਹੈ, ਇਹਦਾ ਕੀ ਮਤਲਬ ਹੈਗਾ ਏਦਾਂ ਕਰੇਗੀ ਇਹ? ਜੇ ਮੇਰਾ ਆਣਾ ਬੰਦ ਕਰਾਏਗੀ ਤੇ ਧੀ ਦਾ ਬੰਦ ਕਰਾਵਾਂਗੀ ਮੈਂ ਇੱਥੇ ਆਣਾ, ਜਿਹੜਾ ਦੂਜੇ ਦਿਨ ਮੂੰਹ ਚੁੱਕ ਕੇ ਆ ਜਾਂਦੀ ਇੱਥੇ। ਤੈਨੂੰ ਮੈਂ ਰੋਜ਼ ਸਮਝਾਉਣੀ ਪਈ ਆ ਕਿ ਸੀਮਾ ਥੋੜੀ ਜੀ ਸਟਰੋਂਗ ਬਣ, ਥੋੜੀ ਬਹੁਤੀ ਗੱਲ ਦਾ ਇਹਨਾਂ ਨੂੰ ਜਵਾਬ ਦਿਆ ਕਰ। ਤੂੰ ਜਿੰਨਾ ਦੱਬੀ ਹੋਈ ਉਹਨਾਂ ਦਬਾਂਦੀਆਂ ਹੀ ਤੈਨੂੰ ਮਾਵਾਂ ਧੀਆਂ।
ਅਜੇ ਤੇ ਭੂਆ ਜੀ ਮੈਂ ਜਵਾਬ ਨਹੀਂ ਦਿੰਦੀ, ਤਾਂ ਮੈਂ ਸਹਿਨੀ ਆ। ਜਿੱਦਣ ਮੈਂ ਜਵਾਬ ਦੇ ਦਿੱਤੇ ਨਾ, ਇਹਨਾਂ ਨੇ ਮੈਨੂੰ ਘਰੋਂ ਬਾਹਰ ਕੱਢ ਦੇਣਾ ਵਾ।
ਕੋਈ ਨਹੀਂ, ਕੱਢ ਕੇ ਤੇ ਵੇਖਣ, ਵੇਖਣ ਤੇ ਸਹੀ ਕੱਢ ਕੇ ਕਿਵੇਂ ਕੱਢਦੀਆਂ ਇਹ ਬਾਹਰ। ਆਪਣੇ ਨਾਲ ਇਹਨਾਂ ਨਾਲ ਏਦਾਂ ਨਹੀਂ ਨਾ ਹੋਇਆ, ਇਹਦੀ ਧੀ ਸੁਖੀ ਹੈ ਨਾ ਤਾਂ ਕਰਕੇ ਏਦਾਂ ਗੱਲਾਂ ਕਰਦੀ, ਦੂਜੇ ਦਿਨ ਮੂੰਹ ਚੁੱਕਦੀ ਉਹਨੂੰ ਬੁਲਾ ਲੈਂਦੀ, ਆ ਜਾ ਮੇਰਾ ਦਿਲ ਨਹੀਂ ਲੱਗਦਾ, ਆ ਜਾ ਮੇਰਾ ਦਿਲ ਨਹੀਂ ਲੱਗਦਾ।
ਕੋਈ ਗੱਲ ਨਹੀਂ, ਤੂੰ ਥੋੜੀ ਹਿੰਮਤ ਰੱਖ, ਹਿੰਮਤ ਨਾ ਦਿਆ ਕਰ ਇਹਨਾਂ ਨੂੰ ਜਵਾਬ, ਲੱਗ ਪਤਾ ਜਾਵੇ। ਨਾਲੇ ਲੱਕੀ ਆਂਦਾ ਉਹਦੇ ਨਾਲ ਵੀ ਗੱਲ ਕਰ ਕਿ ਅੱਜ ਤੇਰੀ ਮਾਂ ਨੇ ਹੱਥ ਚੁੱਕਿਆ ਹੀ ਮੇਰੇ ਤੇ।
ਭੂਆ ਜੀ, ਤੁਹਾਨੂੰ ਮੇਰੀ ਸਹੁੰ, ਇਹਨਾਂ ਨੂੰ ਨਾ ਕੋਈ ਦੱਸਿਓ ਤੇ ਨਾ ਕੋਈ ਗੱਲ ਕਰਿਓ।
ਕਿਉਂ ਨਾ ਦੱਸਾਂ, ਇਹੋ ਹੀ ਤਾਂ ਤੇਰੇ 'ਚ ਕਮੀਆਂ ਤੈਨੂੰ ਮੈਂ ਦੱਸਾਂ, ਤਾਂ ਹੀ ਅੱਜ ਤੱਕ ਇਹ ਤੈਨੂੰ ਇੰਨੀਆਂ ਗੱਲਾਂ ਕਰਦੀ ਆ ਤੇ ਤੂੰ ਬਰਦਾਸ਼ਤ ਕਰਨ ਡਈ ਇਹਨਾਂ ਦੀਆਂ ਗੱਲਾਂ। ਜੇ ਲੱਕੀ ਨੂੰ ਨਹੀਂ ਦੱਸਣਾ ਤੇ ਫਿਰ ਆਪਣੇ ਭਰਾ ਨੂੰ ਦੱਸ ਵੀ ਮੇਰੇ ਤੇ ਵੀਰੇ ਏਦਾਂ ਦੇ ਜ਼ੁਲਮ ਕਰਦੀ ਆ, ਮੈਂ ਕੀ ਕਰਾਂ, ਮੇਰੇ ਕੋਲ ਹੁਣ ਬਰਦਾਸ਼ਤ ਨਹੀਂ ਹੁੰਦਾ।
ਨਹੀਂ ਭੂਆ ਜੀ, ਮੈਂ ਭਰਾ ਨੂੰ ਵੀ ਨਹੀਂ ਦੱਸ ਸਕਦੀ। ਤੁਹਾਨੂੰ ਪਤਾ ਮਾਂ ਪਿਓ ਤੇ ਮੇਰੇ ਸਿਰ ਤੇ ਨਹੀਂ ਆ ਤੇ ਵੀਰਾ ਭਾਬੀ ਤੇ ਹੈਗੇ ਆ। ਇਹ ਨਾ ਹੋਏ ਅੱਜ ਤੇ ਭਾਬੀ ਚੰਗੀ ਆ, ਕੱਲ ਨੂੰ ਮੈਂ ਭਾਬੀ ਦੇ ਮਿਹਣਿਆਂ ਜੋਗੀ ਰਹਿ ਜਾ, ਬਾਅਦ ਚ ਉਹਨਾਂ ਦੇ ਘਰ ਦੇ ਦਰਵਾਜ਼ੇ ਵੀ ਮੇਰੇ ਵਾਸਤੇ ਬੰਦ ਹੋ ਜਾਣ। ਜਿੰਨਾ ਦੁੱਖ ਆ ਨਾ ਮੈਂ ਖੁਦ ਸਹੂੰਗੀ, ਮੈਂ ਪਰ ਕਿਸੇ ਨੂੰ ਦੱਸਾਂਗੀ ਨਹੀਂ। ਕੀ ਪਤਾ ਇਹਨਾਂ ਦੀ ਮਨ ਮੇਰ ਪੈ ਜੇ।
ਚੱਲ ਚੁੱਪ ਕਰ ਮੇਰੀ ਧੀ, ਚੁੱਪ ਕਰ ਜਾ।
ਸਾਰਾ ਮੂਡ ਖਰਾਬ ਕਰਕੇ ਰੱਖਤਾ ਇਹਨੇ। ਤੇ ਹੋਰ ਅੱਗੇ ਮੈਂ ਖਪੀ ਤਪੀ ਸੱਸ ਹੱਥੋਂ ਇੱਥੇ ਆਈ ਆ ਚਾਰ ਦਿਨ ਵੀ ਚਲੋ ਸ਼ਾਂਤੀ ਨਾਲ ਕੱਟ ਲਾਂਗੀ, ਇਹਨੇ ਆਈ ਤੇ ਆ ਨਵੀਂ ਕਿਚ ਕਿਚ ਸ਼ੁਰੂ ਕੀਤੀ ਆ।
ਚੱਲ ਕੋਈ ਗੱਲ ਨਹੀਂ, ਠੰਡੀ ਹੋ ਆਰਾਮ ਨਾਲ।
ਠੰਡੀ ਨਾ, ਮੈਂ ਨਹੀਂ ਜਾਣਾ ਜੁਨਾ ਅੱਜ ਬਾਜ਼ਾਰ ਬਜ਼ੂਰ ਕੁਛ ਵੀ ਲੈਣ। ਆਹ
ਚੱਲ ਨਾ ਜਾ ਪੁੱਤ, ਨਹੀਂ ਤੇਰਾ ਦਿਲ ਕਰਦਾ ਤੇ ਤੂੰ ਨਾ ਜਾ।
ਸਿਰ ਪੀੜ ਲਾਤੀ ਇਹਨੇ। ਕਦੋਂ ਦੀ ਚਾਹ ਬਣਾਉਣ ਗਈ, ਅਜੇ ਤੱਕ ਦੀ ਆ ਗਈ ਚਾਹ ਇਹਦੀ?
ਤੂੰ ਉਹਨੂੰ ਆਵਾਜ਼ ਦੇ, ਦੇ ਆਵਾਜ਼।
ਚਾਹ ਲੈ ਆ ਕਿ ਉੱਥੇ ਬੁਸਕੀ ਜਾਣਾ ਈ? ਡੁੱਸ ਡੁੱਸ ਕਰੀ ਜਾਨੀ ਹੋਣੀ ਆ, ਚਾਹ ਲੈ ਕੇ ਆ।
ਸੀਮਾ, ਕੀ ਗੱਲ ਬੇਟਾ, ਬੜੀ ਉਦਾਸ ਹੋ ਕੇ ਬੈਠੀ?
ਆ ਜਾ ਭੂਆ ਜੀ। ਉਦਾਸ ਕੀ ਹੋਣਾ ਭੂਆ ਜੀ, ਕੱਲ੍ਹ ਵਾਲੀ ਗੱਲ ਸੋਚਣ ਦੀ ਆ। ਨਿੱਕੀ ਜਿਹੀ ਗਲਤੀ ਕਰਕੇ ਕਿੰਨਾ ਬੋਲੇ ਮੰਮਾ ਮੇਰੇ ਤੇ। ਮੈਂ ਮੰਨਨੀ ਭੂਆ ਜੀ, ਗਲਤੀ ਤੇ ਮੇਰੀ ਹੈਗੀ ਸੀ। ਜੇ ਮੈਂ ਉਹਨਾਂ ਨੂੰ ਇੱਕ ਵਾਰੀ ਪੁੱਛ ਲੈਂਦੀ ਵੀ ਮੈਂ ਅਨਮੋਲ ਨੂੰ ਐਡਰੈਸ ਦੇ ਦਾਂ ਤੇ ਕੀ ਪਤਾ ਦੇ ਹੀ ਦਿੰਦੇ। ਇਸ ਤਰ੍ਹਾਂ ਉਹ ਕੁੜੀ ਦਾ ਵੀ ਦਿਲ ਟੁੱਟ ਗਿਆ ਤੇ ਉਹਦੀ ਵੀ ਬੇਇੱਜ਼ਤੀ ਹੋਈ, ਕਿਉਂਕਿ ਮਨਮੀਤ ਦੀਦੀ ਬੜਾ ਬੋਲੇ ਉਹਦੇ ਤੇ,
ਹੂੰ।
ਤੇ ਜਿਹੜਾ ਮੰਮਾ ਮੇਰੇ ਤੇ ਬੋਲੇ ਉਹ ਵੱਖਰਾ ਬੋਲੇ। ਤੁਹਾਨੂੰ ਪਤਾ ਭੂਆ ਜੀ, ਸਵੇਰੇ ਮੈਂ ਨਾਸ਼ਤਾ ਬਣਾਉਣ ਨਹੀਂ ਸਾਂ, ਤੁਸੀਂ ਤੇ ਕਰਕੇ ਉੱਪਰ ਚਲ ਗਏ।
ਤੇ ਮੈਂ ਮਨਮੀਤ ਦੀਦੀ ਦਾ ਵੀ ਨਾਸ਼ਤਾ ਬਣਾਇਆ ਤੇ ਮੰਮਾ ਦਾ ਵੀ, ਤੇ ਦੋਨਾਂ ਨੇ ਮੇਰੇ ਹੱਥ ਦਾ ਨਾਸ਼ਤਾ ਨਹੀਂ ਕੀਤਾ, ਪਰੌਂਠੀ ਨਹੀਂ ਲਈ।
ਅੱਛਾ।
ਉਹਨਾਂ ਨੇ ਕੀ ਕੀਤਾ, ਵੱਖਰੀ ਚਾਹ ਬਣਾਈ, ਜਿਹੜੀ ਮੈਂ ਬਣਾਈ ਉਹ ਨਹੀਂ ਪੀਤੀ।
ਹੂੰ।
ਦੀਦੀ ਨੇ ਚਾਹ ਬਣਾਈ ਤੇ ਮੰਮਾ ਨੇ ਉਹ ਚਾਹ ਪੀਤੀ। ਨਾ ਮੈਨੂੰ ਬੁਲਾਉਂਦੇ ਆ ਦੀਦੀ ਤੇ ਨਾ ਮੰਮਾ। ਜੇ ਗਲਤੀ ਹੋ ਹੀ ਗਈ ਆ, ਮਾਫੀ ਮੰਗ ਹੀ ਲਈ ਆ, ਤੇ ਫਿਰ ਇੰਜ ਕਿਉਂ ਕਰਦੇ ਪਏ ਮੇਰੇ ਨਾਲ?
ਤੂੰ ਪੁੱਛਿਆ ਸੀ ਆਪਣੇ ਵੱਲੋਂ? ਤੂੰ ਪੁੱਛਣਾ ਸੀ। ਸੀਮਾ, ਮੇਰੀ ਗੱਲ ਸੁਣ ਪੁੱਤਰ, ਤੂੰ ਉਦਾਸ ਨਾ ਹੋ। ਮੈਂ ਜਾਣਦੀ ਹਾਂ ਆਪਣੀ ਭਾਬੀ ਨੂੰ, ਉਹ ਉਂਝ ਹੀ ਤੇਰੇ ਨਾਲ ਗੁੱਸਾ ਕਰਦੇ ਨੇ, ਦਿਲ ਦੇ ਨਹੀਂ ਮਾੜੀ ਮੇਰੀ ਭਾਬੀ, ਬਹੁਤ ਚੰਗੀ ਮੈਂ ਤੈਨੂੰ ਦੱਸਾਂ। ਵੇ ਮਨਮੀਤ ਤੇ ਬਗਾਨੀ ਧੀ ਆ, ਉਹ ਅੱਜ ਆਈ ਆ, ਕੱਲ ਉਹਨੇ ਆਪਣੇ ਸਹੁਰੇ ਚਲੀ ਜਾਣਾ, ਰਹਿਣਾ ਤੇ ਤੁਸੀਂ ਦੋਵਾਂ ਨੂੰਹ ਸੱਸ ਨੇ ਆ ਨਾ ਘਰ, ਤੇ ਭਾਬੀ ਨੇ ਤੇਰੇ ਹੱਥਾਂ ਦੀ ਹੋਈ ਰੋਟੀ ਖਾਣੀ ਆ, ਉਹਨਾਂ ਤੈਨੂੰ ਸੀਮਾ ਸੀਮਾ ਕਰਨਾ ਵਾ। ਤੂੰ ਕਿਉਂ ਉਦਾਸ ਹੁੰਨੀ ਪੁੱਤਰ? ਇੰਜ ਨਾ ਉਦਾਸ ਹੋ। ਤੂੰ ਉਦਾਸ ਹੁੰਨੀ ਫਿਰ ਮੇਰੇ ਦਿਲ ਨੂੰ ਕੁਛ ਹੁੰਦਾ ਵਾ। ਉਦਾਸ ਨਾ ਹੋ, ਕੋਈ ਗੱਲ ਨਹੀਂ। ਅੱਜ ਇੱਕ ਦਿਨ ਨਹੀਂ ਬੁਲਾਊ ਭਾਬੀ, ਦੋ ਦਿਨ ਨਹੀਂ ਬੁਲਾਊਗੀ, ਆਖਰਕਾਰ ਤੂੰ ਹੀ ਕੰਮ ਆਉਣਾ, ਤੈਨੂੰ ਹੀ ਬੁਲਾਉਣਾ ਉਹਨਾਂ ਨੇ। ਕੋਈ ਗੱਲ ਨਹੀਂ, ਏਦਾਂ ਨਹੀਂ ਸੋਚੀਦਾ ਹੁੰਦਾ ਇੰਨੀ ਗੱਲ ਨੂੰ। ਅੱਜ ਉਹਨਾਂ ਨੇ ਚਾਹ ਬਣਾ ਕੇ ਪੀ ਲਈ, ਉਹਨਾਂ ਨੇ ਪਤਾ ਨਹੀਂ ਸ਼ਾਮ ਨੂੰ ਤੈਨੂੰ ਆਵਾਜ਼ ਮਾਰਨੀ, ਸੀਮਾ ਚਾਹ ਬਣਾ, ਸੀਮਾ ਪਾਣੀ ਲਿਆ। ਹਾਲੇ ਉਹਨਾਂ ਨੂੰ ਗੁੱਸਾ ਨਾ ਤਾਂ ਕਰਕੇ ਏਦਾਂ ਕਰਦੇ ਆ। ਬਹੁਤ ਚੰਗੀ ਭਾਬੀ ਮੇਰੀ, ਇਹ ਨਾ ਸੋਚ ਤੂੰ, ਖੁਸ਼ ਰਹਿ, ਕੋਈ ਨਹੀਂ, ਉਦਾਸ ਨਾ ਹੋ।
ਚਲੋ ਭੂਆ ਜੀ, ਇਹ ਤੇ ਪਤਾ ਨਹੀਂ ਮੇਰੇ ਨਾਲ ਚੰਗੇ ਆ ਕਿ ਨਹੀਂ ਚੰਗੇ, ਦਿਲੋਂ ਕਰਦੇ ਆ ਕਿ ਉੱਤੋਂ ਉੱਤੋਂ ਕਰਦੇ ਆ, ਪਰ ਮਨਮੀਤ ਦੀ ਨੂੰ ਤੇ ਚਾਹੀਦਾ ਨਾ ਪਿਆਰ ਨਾਲ ਬੋਲ। ਦੋ ਦਿਨ ਆਏ ਆ ਮਨਮੀਤ ਦੀਦੀ, ਮੈਨੂੰ ਵੀ ਚਾਅ ਏ ਮੇਰੀ ਨਨਾਣ ਆਈ ਆ, ਮੇਰੇ ਅੱਗੇ ਪਿੱਛੇ ਭਾਬੀ ਭਾਬੀ ਕਰੇ, ਪਰ ਮੇਰਾ ਚਾਅ ਤੇ ਮਨ 'ਚ ਹੀ ਰਹਿ ਗਿਆ। ਅੱਜ ਤੱਕ ਦੀਦੀ ਨੇ ਕਦੀ ਮੈਨੂੰ ਭਾਬੀ ਨਹੀਂ ਕਿਹਾ, ਨਾ ਤੇ ਭਾਬੀ ਕਿਹਾ ਤੇ ਨਾ ਹੀ ਕਦੀ ਨਾਂ ਲੈ ਕੇ ਬੁਲਾਇਆ। ਮੇਰੇ ਚਾਅ ਤੇ ਗਲੀ ਦੀਆਂ ਨਨਾਣਾਂ ਪੂਰੀਆਂ ਕਰਦੀਆਂ, ਉਹ ਭਾਬੀ ਭਾਬੀ ਕਰਦੀਆਂ, ਭਾਵੇਂ ਆ ਭੂਆ ਜੀ ਲੱਖ ਕਰ ਦੇਣ ਬਾਹਰ ਦੇ ਭਾਬੀ ਭਾਬੀ, ਜਿਹੜਾ ਘਰ ਦਾ ਰਿਸ਼ਤਾ ਹੁੰਦਾ ਨਾ, ਜਾਂ ਘਰ ਦੇ ਜਿਹੜੇ ਰਿਸ਼ਤੇ ਹੁੰਦੇ ਆ, ਉਹ ਘਰ ਦੇ ਹੀ ਹੁੰਦੇ ਆ। ਘਰ ਦੇ ਕਹਿਣ ਨਾ ਜਿਹੜੇ ਰਿਸ਼ਤੇ ਨੂੰ ਬੁਲਾਉਣ, ਜਿਹੜਾ ਰਿਸ਼ਤਾ ਹੈਗਾ ਉਹੀ ਚੰਗਾ ਲੱਗਦਾ, ਪਰ ਮੇਰਾ ਚਾਅ ਤੇ ਮਨ 'ਚ ਹੀ ਰਹਿ ਜਾਂਦਾ।
ਪਰ ਸੀਮਾ, ਮੈਂ ਵੀ ਮੰਨਦੀ ਆ ਇਸ ਗੱਲ ਨੂੰ। ਵੈਸੇ ਇਹ ਗੱਲ ਤੇ ਮੈਨੂੰ ਵੀ ਮਹਿਸੂਸ ਹੁੰਦੀ ਆ ਕਿ ਮਨਮੀਤ ਨੇ ਤੈਨੂੰ ਕਦੀ ਭਾਬੀ ਨਹੀਂ ਕਿਹਾ, ਪਰ ਇਹ ਮੇਰੀ ਭਾਬੀ ਦੀ ਗਲਤੀ ਹੈਗੀ ਆ ਵੀ ਉਹਨਾਂ ਨੇ ਉਹਨੂੰ ਕਦੀ ਸਮਝਾਇਆ ਹੀ ਨਹੀਂ ਕਿ ਮਨਮੀਤ ਉਹ ਤੇਰੀ ਭਾਬੀ ਆ, ਉਹਨੂੰ ਭਾਬੀ ਕਹਿ ਕੇ ਬੁਲਾਇਆ ਕਰ, ਉਹਦਾ ਨਾਂ ਨਾ ਲਿਆ ਕਰ, ਨਾ ਹੀ ਉਹਨੂੰ ਨੀ ਨੀ ਕਰਕੇ ਬੁਲਾਇਆ ਕਰ, ਭਾਬੀ ਕਹਿ। ਉਹਨੂੰ ਕਦੀ ਸਮਝਾਇਆ ਹੀ ਨਹੀਂ ਉਹਨਾਂ ਨੇ। ਕੋਈ ਨਹੀਂ, ਮੈਂ ਆਈ ਹੋਈ ਨਾ, ਮੈਂ ਇਹ ਵੀ ਗੱਲ ਕਰਾਂਗੀ ਭਾਬੀ ਨਾਲ ਕਿ ਭਾਬੀ ਤੁਸੀਂ ਇਹਨੂੰ ਵੀ ਸਮਝਾਓ ਥੋੜਾ, ਇਹ ਵੀ ਇੱਜ਼ਤ ਨਾਲ ਬੁਲਾਇਆ ਕਰੇ, ਇਹ ਵੀ ਭਾਬੀ ਭਾਬੀ ਕਰੇ ਉਹਨੂੰ, ਉਹਦੇ ਵੀ ਮਨ ਦੇ ਵਿੱਚ ਹੋਵੇ, ਜਿਵੇਂ ਉਹ ਦੀਦੀ ਦੀਦੀ ਕਰਦੀ ਹੈ, ਇਹ ਵੀ ਸੋਹਣੀ ਤਰ੍ਹਾਂ ਉਹਨੂੰ ਬੁਲਾਵੇ। ਨਨਾਣ ਭਰਜਾਈ ਨੇ, ਭੈਣਾਂ ਭੈਣਾਂ ਨੇ ਦੋਨੋਂ, ਸਮਝਾਓ ਕੁਛ। ਇਹ ਸਮਝਾ, ਇਹ ਭਾਬੀ ਸਾਡੀ ਦੀ ਗਲਤੀ ਹੈਗੀ।
ਵੇਖ ਸੀਮਾ, ਜਿਹੜਾ ਨਨਾਣ ਭਰਜਾਈ ਦਾ ਰਿਸ਼ਤਾ ਹੁੰਦਾ ਨਾ, ਇਹ ਭੈਣਾਂ ਭੈਣਾਂ ਦਾ ਹੁੰਦਾ ਵਾ। ਹੁਣ ਤੂੰ ਉਹਦੇ ਨਾਲ ਦਿਲੋਂ ਕਰਦੀ ਆ, ਉਹਨੂੰ ਦੀਦੀ ਦੀਦੀ ਕਰਦੀ ਆ, ਪਰ ਉਹ ਨਹੀਂ ਤੇਰੇ ਨਾਲ ਕਰਦੀ। ਇੰਨੀ ਸਮ ਇੰਨੀ ਗੱਲ ਮੈਂ ਭਾਬੀ ਨੂੰ ਜ਼ਰੂਰ ਕਹਾਂਗੀ ਵੀ ਉਹਨੂੰ ਸਮਝਾਓ। ਵੇਖੋ, ਅ- ਅ- ਮੈਂ ਜਦੋਂ ਆਉਂਦੀ, ਅਸੀਂ ਨਨਾਣ ਭਰਜਾਈ ਕਿੰਨਾ ਅੱਗੇ ਪਿੱਛੇ ਇੱਕ ਦੂਜੇ ਦੇ ਫਿਰਨਾ, ਮੈਂ ਭਾਬੀ ਭਾਬੀ ਕਰਨਾ, ਉਹਨਾਂ ਨੇ ਵੀ ਮੇਰੇ ਇੰਨੇ ਚਾਅ ਕਰਨੇ ਤੇ ਦਿਲ ਨੂੰ ਖੁਸ਼ੀ ਹੁੰਦੀ ਸੀ ਵੀ ਆਈ ਆ ਚਾਰ ਦਿਨ ਆਪਣੀ ਭਾਬੀ ਕੋਲ ਤੇ ਉਹ ਵੀ ਮੇਰਾ ਚਾਅ ਕਰਦੇ, ਮੈਂ ਵੀ ਉਹਨਾਂ ਦਾ ਚਾਅ ਕਰਦੇ। ਜੇ ਇਹੋ ਹੀ ਚਾਰ ਰੀਝਾਂ ਭਰਾ ਭਰਜਾਈ ਕਰਨ, ਫੇਰ ਹੀ ਨਨਾਣਾਂ ਆਉਂਦੀਆਂ, ਸੋਹਣੀਆਂ ਲੱਗਦੀਆਂ। ਹੁਣ ਤੂੰ ਤੇ ਕਰਦੀ, ਲੱਕੀ ਵੀ ਕਰਦਾ ਵਾ, ਪਰ ਉਹ ਨਹੀਂ ਨਾ ਕਰਦੀ ਆਪਣੇ ਵੱਲੋਂ ਤੇਰੇ ਨਾਲ ਦਿਲ ਨਾਲ ਦਿਲੋਂ। ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਾ, ਉਹ ਵੀ ਇੱਕ ਦਿਨ ਐਸਾ ਆਏਗਾ, ਵੇਖੀ ਉਹ ਵੀ ਮਗਰ ਮਗਰ ਤੇਰੇ ਭਾਬੀ ਭਾਬੀ ਕਰੇਗੀ।
ਸਹੀ।
ਕੋਈ ਗੱਲ ਨਹੀਂ।
ਮੈਨੂੰ ਤਾਂ ਲੱਗਦਾ ਜਿਵੇਂ ਭੂਆ ਜੀ ਇਹ ਚਾਅ ਦਿਲ 'ਚ ਹੀ ਚੱਲ ਜਾਣਾ। ਚਲੋ ਜੇ ਸ਼ੁਰੂ ਤੋਂ ਮੰਮੀ ਨੇ ਸਮਝਾਇਆ ਹੁੰਦਾ ਨਾ ਦੀਦੀ ਨੂੰ, ਤੇ ਅੱਜ ਉਹ ਵੀ ਮੈਨੂੰ ਭਾਬੀ ਭਾਬੀ ਕਰਦੇ ਫਿਰਦੇ। ਪਰ ਕਿੱਥੇ, ਉਹਨਾਂ ਨੇ ਤੇ ਕਿਹਾ ਚੱਲ ਜੇ ਨਹੀਂ ਵੀ ਕਹਿੰਦੀ ਕੋਈ ਗੱਲ ਨਹੀਂ। ਚਲੋ ਭੂ ਭੂਆ ਜੀ ਛੱਡੋ ਸਾਰੀਆਂ ਗੱਲਾਂ, ਵੇਖਾਂ ਮੈਂ ਕੋਈ ਕੰਮ ਕਰ।
ਤੇ ਤੂੰ ਆ ਵਾਲ ਕਿਉਂ ਖੋਲੇ ਆ?
ਮੈਂ ਆ ਵੇਖੋ ਸਿਰ ਵਾਹੁਣ ਲੱਗੀ ਸਾਂ।
ਤੇ ਲਿਆ ਮੈਂ ਤੇਰਾ ਸਿਰ ਵਾਵਾਂ, ਲਿਆ ਮੈਂ ਹਾਂ ਲਿਆ ਮੈਂ ਗੁੱਤ ਕਰਾਂ ਤੇਰੀ।
ਗੁੱਤ ਕਰੋਗੇ? ਲਓ ਅੱਜ ਭੂਆ ਜੀ ਕਰ ਦੇਣ ਮੇਰੀ ਗੁੱਤ।
ਤੂੰ ਤੇ ਐਵੇਂ ਉਦਾਸ ਹੋ ਕੇ ਬੈਠੀ ਆਂ। ਨਨਾਣ ਭਰਜਾਈ ਭੈਣਾਂ ਭੈਣਾਂ ਹੁੰਦੀਆਂ, ਕੋਈ ਗੱਲ ਨਹੀਂ। ਹੋਰ ਥੋੜੀ ਦੇਰ ਨੂੰ ਜੇ ਉਹ ਉਹ ਗੁੱਸਾ ਕਰਦੀ ਆ ਤੇ ਤੂੰ ਬੁਲਾ ਲਾ, ਕੋਈ ਗੱਲ ਨਹੀਂ। ਸੀਮਾ, ਕੀ ਗੱਲ ਪੁੱਤ, ਕਿਉਂ ਰੋਣ ਡਈ ਆ? ਹੈਂ?
ਭੂਆ ਜੀ ਮੰਮੀ ਦੀ ਯਾਦ ਆ ਗਈ, ਉਹ ਵੀ ਕਿਸੇ ਟਾਈਮ ਇਸ ਤਰ੍ਹਾਂ ਹੀ ਮੇਰੀ ਗੁੱਤ ਕਰਦੇ ਹੁੰਦੇ ਸੀ।
ਚੱਲ ਚੁੱਪ ਕਰ, ਕੋਈ ਗੱਲ ਨਹੀਂ, ਮੈਂ ਨਹੀਂ ਤੇਰੀ ਮਾਂ ਬੈਠੀ ਹੋਈ, ਤੂੰ ਕਿਉਂ ਰੋਨੀ ਆ? ਉਦਾਸ ਨਹੀਂ ਹੋਣਾ ਪੁੱਤ, ਕੋਈ ਗੱਲ ਨਹੀਂ, ਮੈਂ ਤੇਰੀ ਮਾਂ ਨਹੀਂ? ਦੱਸ ਮੈਨੂੰ ਤੇ ਫੇਰ ਫੇਰ ਕਿਉਂ ਉਦਾਸ ਹੁੰਨੀ ਆ? ਕੋਈ ਗੱਲ ਨਹੀਂ, ਚੁੱਪ ਕਰ, ਚੁੱਪ, ਚੱਲ ਚੁੱਪ ਕਰ ਜਾ ਸੀਮਾ, ਚੁੱਪ, ਮੈਂ ਤੇਰੀ ਸੋਹਣੀ ਜਿਹੀ ਗੁੱਤ ਕਰਦੀ, ਚੁੱਪ ਕਰ ਜਾ, ਚੁੱਪ। ਮਨਮੀਤ, ਮੰਮੀ ਕਿੱਥੇ ਤੇਰੇ?
ਬਾਹਰ ਗਏ ਹੋਣੇ ਭੂਆ ਜੀ। ਭੂਆ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਨਾਲੇ।
ਦੱਸੋ।
ਤੁਸੀਂ ਮੈਨੂੰ ਇੰਨਾ ਲਾਡ ਪਿਆਰ ਕਰਦੇ, ਇੰਨਾ ਮੇਰੇ ਨਾਲ ਪਿਆਰ ਨਾਲ ਰਹਿੰਦੇ ਰਹੇ, ਤੁਸੀਂ ਕੱਲ ਮੈਨੂੰ ਕਿੱਦਾਂ ਮੇਰੀ ਸੱਸ ਦਾ ਮਿਹਣਾ ਮਾਰਤਾ, ਉਹ ਵੀ ਮੇਰੀ ਭਰਜਾਈ ਦੇ ਸਾਹਮਣੇ।
ਕੀ ਮਤਲਬ ਤੇਰਾ? ਕੀ ਕਹਿਣਾ ਚਾਹੁੰਦੀ ਤੂੰ ਮੈਨੂੰ?
ਲੈ ਹੁਣ ਤੁਸੀਂ ਮੈਨੂੰ ਮਤਲਬ ਪੁੱਛਣ ਦੇ ਜੇ? ਸਾਫ਼-ਸਾਫ਼ ਤੇ ਕੱਲ ਤੁਸੀਂ ਏਡੀ ਉੱਚੀ ਉੱਚੀ ਮੈਨੂੰ ਬੋਲਿਆ ਵੀ ਤੂੰ ਆਪਣੀ ਸੱਸ ਅੱਗੇ ਵੀ ਏਦਾਂ ਹੀ ਬੋਲਦੀ ਹੋਏਂਗੀ। ਪਹਿਲਾਂ ਤੁਸੀਂ ਦੱਸੋ ਮੇਰੀ ਤੁਸੀਂ ਸੱਸ ਦਾ ਕੀ ਵੇਖਿਆ?
ਉਹ ਮੈਂ ਕਿਹਾ ਜਿੱਦਾਂ ਤੂੰ ਇੱਥੇ ਬੋਲਣ ਡਈ ਆਂ, ਆਪਣੀ ਭਰਜਾਈ ਨਾਲ ਕਰਨ ਡਈ ਵਿਵਹਾਰ ਮਾੜਾ ਚੰਗਾ, ਤਾਂ ਆਪਣੇ ਘਰ ਵੀ ਬੋਲਦੀ ਹੋਏਗੀ ਆਪਣੀ ਸੱਸ ਨਾਲ ਏਦਾਂ, ਤਾਂ ਹੀ ਉਹਦੇ ਨਾਲ ਬੋਲਣ ਡਈ ਆ।
ਨਹੀਂ, ਜੇ ਮੈਂ ਬੋਲੀ ਉਹਨਾਂ ਦੀ ਗਲਤੀ ਤੋਂ ਬੋਲੀ ਆ।
ਤੁਹਾਨੂੰ ਨਹੀਂ ਪਤਾ ਲੱਗਦਾ ਵੀ ਤੁਹਾਡੀ ਭਰਜਾਈ ਅੰਦਰ ਬੈਠੀ ਹੋਵੇ ਤੇ ਉਹ ਐਵੇਂ ਨ- ਕਿਸੇ ਨੂੰ ਅੰਦਰ ਵਾੜ ਕੇ ਜਿਹਨੂੰ ਮਰਜ਼ੀ ਤੇ ਆਪਣੀਆਂ ਚੀਜ਼ਾਂ ਫੜਾਈ ਜਾਏਗੀ, ਇਹ ਚੰਗੀ ਗੱਲ ਆ ਭੂਆ ਜੀ? ਤੁਸੀਂ ਆਪ ਦੱਸੋ।
ਤੇ ਕਹਿਣ ਦਾ ਵੀ ਕੋਈ ਤਰੀਕਾ ਹੁੰਦਾ, ਤੁਸੀਂ ਤੇ ਕਿੱਦਾਂ ਪੈ ਗਈਆਂ ਜੇ ਉਹਨੂੰ, ਤੁਸੀਂ ਤੇ ਉਹਦੇ ਸਿਰ ਦੇ ਵਾਲਾਂ ਨੂੰ ਪੈ ਗਈਆਂ ਜੇ ਵੀ ਪਤਾ ਨਹੀਂ ਅਸੀਂ ਉਹਨੂੰ ਮਾਰ ਹੀ ਦੇਣਾ।
ਅੱਛਾ, ਤੁਹਾਨੂੰ ਲੱਗਦਾ ਮਾਰ ਦੇਣਾ, ਮਾਰਨਾ ਕਿਤੇ ਏਡਾ ਹੀ ਸੌਖਾ ਪਿਆ ਹੁੰਦਾ ਕਿਸੇ ਨੂੰ? ਓਦਾਂ ਨੀ ਕੋਈ ਗੱਲ ਨੂੰ ਅਸੀਂ ਸਮਝਾਉਂਦੇ ਪਏ ਹਾਂ ਵੀ ਕੀ ਗੱਲ ਆ। ਉਹ ਤੁਸੀਂ ਤੇ ਆਂਦੇ ਹੀ ਆ ਕੇ ਕਹਿਤਾ ਤੂੰ ਆਪਣੀ ਸੱਸ ਅੱਗੇ ਏਦਾਂ ਹੀ ਬੋਲਦੀ ਹੋਏਂਗੀ, ਫਲਾਣਾ ਢੀਂਗਾ। ਮੈਨੂੰ ਬੜਾ ਗੁੱਸਾ ਲੱਗਾ ਭੂਆ ਜੀ ਕੱਲ ਤੁਹਾਡੀਆਂ ਗੱਲਾਂ ਦਾ।
ਜਿਹੜੇ ਲਹਿਜੇ ਨਾਲ ਤੁਸੀਂ ਉਹਨੂੰ ਸਮਝਾਇਆ, ਪਹਿਲੇ ਆਪਣੇ ਅੰਦਰ ਝਾਤੀ ਮਾਰ ਕੇ ਵੇਖੋ, ਉਹ ਤਰੀਕਾ ਸਹੀ ਆ ਉਹਨੂੰ ਸਮਝਾਉਣ ਦਾ?
ਅੱਛਾ, ਅੱਜ ਤੁਸੀਂ ਭੂਆ, ਮੇਰੀ ਭੂਆ ਹੋ ਕੇ ਸਾਨੂੰ ਆਇਆ ਇੰਨੀ ਗੱਲ ਕਹਿਣ ਡਿਆ ਵੀ ਅੰਦਰ ਝਾਤੀ ਮਾਰੋ। ਦੱਸ ਤੁਹਾਨੂੰ ਅਸੀਂ ਚੰਗੇ ਨਹੀਂ ਲੱਗਦੇ? ਅਸੀਂ ਕਿਸੇ ਗੱਲੋਂ ਮਾੜੇ ਸੀਗੇ ਵੀ ਜਿਹੜੀ ਤੁਸੀਂ ਇੰਨੀ ਗੱਲ ਮੈਨੂੰ ਕਹਿਤੀ ਆ?
ਲੱਗਦੇ ਚੰਗੇ, ਕਿਉਂ ਨਹੀਂ ਲੱਗਦੇ? ਉਹ ਵੀ ਸਾਨੂੰ ਚੰਗੀ ਲੱਗਣੀ, ਉਹ ਵੀ ਅਸੀਂ ਕਿਸੇ ਦੀ ਧੀ ਵਿਆਹ ਕੇ ਲਿਆਂਦੀ ਆ, ਉਹਨੂੰ ਅਸੀਂ ਗੱਲਾਂ ਨਾਲ ਹੀ ਮਾਰ ਦੇਣਾ ਵਾ ਇਹ ਇੰਨੀਆਂ ਗੱਲਾਂ ਮਾੜੀਆਂ ਚੰਗੀਆਂ ਕਰ ਕਰਕੇ।
ਵਾਹ ਜੀ ਵਾਹ, ਤੁਹਾਨੂੰ ਹੀ ਲੱਗਦਾ ਕਿ ਅਸੀਂ ਉਹਨੂੰ ਗੱਲਾਂ ਨਾਲ ਹੀ ਮਾਰ ਦਾਂਗੇ। ਉਹਦੀਆਂ ਗਲਤੀਆਂ ਨੂੰ ਤੁਸੀਂ ਨਜ਼ਰਅੰਦਾਜ਼ ਨਾ ਕਰੋ, ਉਹਦੀਆਂ ਗਲਤੀਆਂ ਵੀ ਵੇਖੋ ਕੀ ਕੁਛ ਕਰਦੀ ਆ, ਫੇਰ ਹੀ ਮੇਰੀ ਮਾਂ ਵੀ ਕਲਪਦੀ ਆ ਅੱਗੋਂ।
ਸਮਝਾਇਆ ਮੈਂ ਉਹਨੂੰ ਵੀ, ਵੀ ਜੇ ਤੂੰ ਆ ਚੀਜ਼ ਦੇਣੀ ਸੀ ਤੇ ਪੁੱਛ ਲੈਣਾ ਸੀ ਮਾੜਾ ਜਿਹਾ ਆਪਣੀ ਸੱਸ ਨੂੰ ਤੇ ਨਨਾਣ ਨੂੰ, ਜਿਹੜੀ ਤੇਰੀ ਨਨਾਣ ਆਈ ਉਹਨੂੰ ਵੀ ਪੁੱਛ ਲੈਣਾ ਸੀ, ਜਿਹੜੀਆਂ ਇੰਨੀਆਂ ਗੱਲਾਂ ਕਰਦੀ ਤੈਨੂੰ, ਪੁੱਛ ਕੇ ਦਿਆ ਕਰ ਉਹਨੂੰ ਵੀ ਕੋਈ ਚੀਜ਼।
ਹਾਂ, ਤੁਸੀਂ ਕਿਹੜਾ ਸਾਡੇ ਸਾਹਮਣੇ ਸਮਝਾਇਆ ਹੋਣਾ ਵੱਖਰਾ, ਜਾ ਕੇ ਉਹਨੂੰ ਹੇਜ ਜਤਾਤਾ ਹੋਣਾ ਭੂਆ ਤੁਸੀਂ ਵੀ। ਪਰ ਮੈਨੂੰ ਬੜਾ ਕੱਲ ਦਾ ਗੁੱਸਾ ਲੱਗਾ ਵੀ ਤੁਸੀਂ ਮੇਰੀ ਸੱਸ ਬਾਰੇ, ਮੇਰੀ ਭਰਜਾਈ ਸਾਹਮਣੇ ਮੈਨੂੰ ਇਹ ਗੱਲਾਂ ਦੇ ਮਿਹਣੇ ਵੱਜੇ ਇੱਕ ਹਿਸਾਬ ਦੇ ਮੈਨੂੰ ਕਿ ਤੇਰੀ ਤੂੰ ਸੱਸ ਨਾਲ ਆਹ ਕੁਛ ਕਰਦੀ ਹੋਏਂਗੀ।
ਵੈਸੇ ਤੈਨੂੰ ਮੈਂ ਇੱਕ ਗੱਲ ਦੱਸਾਂ, ਗੁੱਸਾ ਨਾ ਕਰੀ ਮੇਰੀ ਗੱਲ ਦਾ, ਤੇਰਾ ਇੱਥੇ ਆ ਕੇ ਬੋਲਣਾ ਇੰਨਾ ਫਰਜ਼ ਨਹੀਂ ਬਣਦਾ। ਤੇਰੀ ਮਾਂ ਸਮਝਾਏ, ਤੇਰਾ ਭਰਾ ਸਮਝਾਏ।
ਕਿਉਂ ਨਾ ਬਣੇ, ਜੋ ਮੇਰੀ ਮਾਂ ਨਾਲ ਚੰਗਾ ਸਲੂਕ ਨਾ ਕਰੇਗੀ ਤੇ ਮੈਂ ਕਿਉਂ ਨਾ ਬੋਲਾਂ? ਮੈਂ ਬੋਲਣਾ ਹੀ ਬੋਲਣਾ।
ਜੇ ਤੇਰੀ ਨਨਾਣ ਆ ਕੇ ਤੈਨੂੰ ਕੱਲ ਨੂੰ ਏਦਾਂ ਬੋਲੇ ਫਿਰ ਬਰਦਾਸ਼ਤ ਕਰ ਲੇਂਗੀ?
ਕਰ ਬੋਲ ਕੇ ਵੇਖੇ, ਫਿਰ ਮੈਂ ਕਰਨਾ ਹੀ ਨਹੀਂ।
ਅੱਛਾ, ਆਪਣੀ ਵਾਰੀ ਬੋਲ ਕੇ ਵੇਖੇ ਤੇ ਫਿਰ ਏਦਾਂ ਹੀ ਆ ਨਾ।
ਆ ਬੋਲ ਕੇ ਤੇ ਵੇਖੇ।
ਅੱਜ ਫਿਰ ਮੈਂ ਉਹਨੂੰ ਕਹਾਂਗੀ ਤੂੰ ਵੀ ਇਹਨੂੰ ਏਦਾਂ ਕਹਿ ਵੀ ਬੋਲ ਕੇ ਵੇਖ ਤੂੰ ਮੈਨੂੰ ਕਿਵੇਂ ਬੋਲਦੀ ਫਿਰ।
ਚਲੋ ਠੀਕ ਆ, ਓਦਾਂ ਤੇ ਉਹ ਕੁਛ ਵੱਧ ਘੱਟ ਨਹੀਂ ਬੋਲਦੀ, ਜੇ ਮੇਰੀ ਮਾਂ ਕੁਛ ਕਹਿੰਦੀ ਵੀ ਤੁਹਾਡੀ ਸ਼ਹਿ ਨਾ ਭਾਵੇਂ ਉਹਦੀ ਜ਼ੁਬਾਨ ਖੁੱਲ ਜਾਵੇ ਅੱਗੋਂ ਤੋਂ।
ਮੈਂ ਸ਼ਹਿ ਨਹੀਂ ਦਿੰਦੀ ਨਾ ਮੈਂ ਉਹਨੂੰ ਇਹੋ ਜਿਹੀ ਮੱਤ ਦੇਣੀ, ਤੈਨੂੰ ਮੱਤ ਹੋਣੀ ਫਿਰ, ਭਾਬੀ ਨੇ ਤੈਨੂੰ ਇਹੋ ਜਿਹੀ ਮੱਤ ਦਿੱਤੀ।
ਤੇ ਆ ਸ਼ਹਿ ਹੀ ਆ, ਆ ਸ਼ਹਿ ਹੀ ਆ, ਆ ਨਹੀਂ ਆ ਸ਼ਹਿ ਹੀ ਆ ਕਿ ਮੈਂ ਕਵਾਂ ਕੀ
ਉਹ ਮੈਂ ਨਹੀਂ ਉਹਨੂੰ ਸ਼ਹਿ, ਉਹ ਚੰਗੇ ਘਰੋਂ ਆਈ ਨਾ ਤਦੇ ਤੁਹਾਡੇ ਅੱਗੇ ਬੋਲਦੀ ਨਹੀਂ, ਤੁਸੀਂ ਜਿੰਨੀਆਂ ਮਰਜ਼ੀ ਉਹਨੂੰ ਗੱਲਾਂ ਕਰਦੇ ਹੋ।
ਤੇ ਕੀ ਗੱਲ, ਅਸੀਂ ਅਸੀਂ ਮਾੜੇ ਘਰ ਤੋਂ ਗਈਆਂ ਵਾ ਹੁਣ ਤੂੰ ਨਹੀਂ।
ਮੈਂ ਮਾੜੇ ਘਰ ਦੀ ਨਹੀਂ ਕਹਿੰਦੀ, ਪਰ ਤੁਹਾਨੂੰ ਸਿੱਖਿਆ ਨਹੀਂ ਦਿੱਤੀ ਭਾਬੀ ਨੇ।
ਓਹੋ ਭੂਆ, ਇਹ ਕੀ ਗੱਲ ਕਰਤੀ, ਤੂੰ ਵੀ ਤੇ ਇਸੇ ਘਰ ਦੀ ਧੀ ਆ। ਹੁਣ ਤੈਨੂੰ ਇਹ ਘਰ ਅਹ, ਲੱਗ ਗਿਆ ਕਿ ਇਹ ਸਿੱਖਿਆ ਮੇਰੀ ਮਾਂ ਨੇ ਦਿੱਤੀ, ਤੂੰ ਵੀ ਤੇ ਇਸੇ ਘਰ ਦੀ ਧੀ ਆ।
ਤੇ ਮੈਨੂੰ ਹੈਗੀ ਨਾ ਸਿੱਖਿਆ ਵੀ ਕਿਸੇ ਨਾਲ ਚੰਗਾ ਮਾੜਾ ਕਿਵੇਂ ਬੋਲਣਾ।
ਅੱਛਾ ਹਾਂ, ਤਾਂ ਹੀ ਉਹਨੂੰ ਲੈ ਕੇ ਉਹ ਕਮਰੇ 'ਚ ਵੜ ਜਾਂਦੇ ਜੇ ਤੇ ਮਿਜ ਮਿਜ ਗੱਲਾਂ ਕਰਦੇ ਜੇ।
ਹਾਂ, ਮੈਂ ਨਹੀਂ ਉਹਨੂੰ ਕੋਈ ਚੰਗੀ ਮਾੜੀ ਗੱਲ ਕੀਤੀ, ਸਮਝ ਆਈ? ਉਹਨੂੰ ਸਮਝਾਇਆ ਹੀ ਹੈ।
ਵੇਖਿਆ ਕਿੰਨਾ ਕੁ ਸਮਝਾਇਆ, ਵੇਖ ਲੈਨੇ ਆ, ਤੁਸੀਂ ਵੀ ਰਹਿਣਾ ਮੈਂ ਵੀ ਰਹਿਣਾ, ਵੇਖਦੇ ਕਿੰਨਾ ਕੁ ਗਾਂਹ ਗਾਂਹ ਸਮਝ ਕੇ ਚੱਲਦੀ, ਵੇਖ ਲਿਓ।
ਚੱਲ ਕੋਈ ਗੱਲ ਨਹੀਂ, ਵੇਖ ਲਿਓ ਫਿਰ।
ਫਿਰ
ਮਨਮੀਤ ਮੈਂ ਤੇ ਆਈ ਸਗੋਂ, ਤੇ ਮੈਂ ਭਾਬੀ ਨੂੰ ਕਹਿੰਦੀ ਰਹੀ ਵੀ ਮਨਮੀਤ ਨੂੰ ਫੋਨ ਕਰਕੇ ਤੇ ਬੁਲਾ ਲਓ ਵੀ ਚੱਲ ਆਈ ਆ ਜਾਵੇ ਉਹ ਵੀ, ਮੈਂ ਵੀ ਆਈ ਹਾਂ, ਚੱਲ ਅਸੀਂ ਭੂਆ ਭਤੀਜੀ ਨਾਲ ਮਿਲ ਕੇ ਗੱਲਾਂ ਬਾਤਾਂ ਕਰਾਂਗੇ, ਦੁੱਖ ਸੁੱਖ ਫੋਲਾਂਗੇ। ਤੇ ਤੂੰ ਤੇ ਮੇਰੇ ਨਾਲ ਹੀ ਬੋਲਣ ਲੱਗ ਪਈ। ਜੇ ਤੂੰ ਮੇਰੇ ਨਾਲ ਬੋਲਦੀ ਤਾਂ ਉਹਦਾ ਵਿਚਾਰੀ ਦਾ ਕੀ ਹਾਲ ਕਰਦੀ ਹੋਏਗੀ? ਮੇਰੇ ਸਾਹਮਣੇ ਤੁਸੀਂ ਇਹਦਾ ਇਹ ਹਾਲ ਕਰਦੇ, ਮੇਰੇ ਮਗਰੋਂ ਕੀ ਕਰਦੇ ਹੋਗੇ ਉਹਦੇ ਨਾਲ?
ਮੈਂ ਕਿਹਾ ਚੱਲ ਅਸੀਂ ਇਕੱਠੀਆਂ ਬਵਾਂ ਖਲੋਵਾਂਗੇ, ਦੁੱਖ ਸੁੱਖ ਕਰਾਂਗੀਆਂ, ਘੁੰਮਾਂ ਫਿਰਾਂਗੇ।
ਤੇ ਬਹੁਤ
ਵਧੀਆ ਸਲੂਕ ਕਰਨ ਡਈ ਮੇਰੇ ਨਾਲ।
ਨਹੀਂ, ਦੁੱਖ ਸੁੱਖ ਤੂੰ ਕਾਹਦਾ ਕਰਨਾ? ਤੂੰ ਤੇ ਮੇਰੀ ਧੀ ਨੂੰ ਸਗੋਂ ਮਿਹਣਾ ਦੇਣ ਡਈ ਆ। ਹੈਂ, ਤੂੰ ਤੇ ਉਹ ਤੂੰ ਮੈਂ ਗੱਲ ਤੇਰੇ ਨਾਲ ਕਰਨੀ ਸੀ, ਤੂੰ ਤੇ ਉਹਨੂੰ ਸੱਸ ਦੇ ਮਿਹਣੇ ਦੇਣ ਡਈ ਆ, ਹੈਂ, ਵੀ ਤੇ ਤੂੰ ਸੱਸ ਨਾਲ ਏਦਾਂ ਕਰਦੀ ਆ ਜਾਂ ਤੇਰੀ ਸੱਸ ਏਦਾਂ ਦੀ ਆ ਜਾਂ ਕਿੱਦਾਂ।
ਕਾਹਦਾ ਮਿਹਣਾ ਦੇਤਾ ਮੈਂ?
ਪਹਿਲਾਂ ਮੈਨੂੰ ਗੁਰਦੀਪ ਇਹ ਗੱਲ ਦੱਸ ਵੀ ਤੇਰੇ ਕੰਨਾਂ 'ਚ ਇਹ ਗੱਲ ਪਾਈ ਕਿੰਨੇ ਆ? ਤੈਨੂੰ ਇਹ ਵਹਿਮ ਪਾਇਆ ਕਿੰਨੇ ਆ ਵੀ ਉਹਦੀ ਸੱਸ ਨਾਲ ਨਹੀਂ ਬਣਦੀ?
ਮੇਰੇ ਕੰਨਾਂ 'ਚ ਕਿਸੇ ਨੇ ਨਹੀਂ ਇਹ ਗੱਲ ਪਾਈ, ਕੋਈ ਵਹਿਮ ਨਹੀਂ ਪਾਇਆ। ਤੁਹਾਡਾ ਕਹਿਣ ਦਾ ਕੀ ਮਤਲਬ ਆ?
ਕਹਿਣ ਦਾ ਕੀ ਮਤਲਬ?
ਤੇ ਫਿਰ ਤੁਹਾਨੂੰ ਕਿੱਦਾਂ ਪਤਾ ਲੱਗ ਗਿਆ ਕਿ ਮੇਰੀ ਸੱਸ ਮੇਰੇ ਨਾਲ?
ਉਹ ਮੈਂ ਤਾਂ ਬੋਲੀ ਆ, ਤੇਰੀ ਸੱਸ ਦੀ ਗੱਲ ਕੀਤੀ ਵੀ ਤੇਰੀ ਇੱਥੇ ਹੀ ਇੰਨੀ ਜ਼ੁਬਾਨ ਚੱਲਦੀ, ਫਿਰ ਤੂੰ ਘਰ ਵੀ ਇਦਾਂ ਹੀ ਬੋਲਦੀ ਹੋਏਂਗੀ।
ਇੱਕ ਮਿੰਟ ਗੁਰਦੀਪ, ਮੇਰੀ ਗੱਲ ਸੁਣ ਲੈ। ਤੂੰ ਇਹਨੂੰ ਗੱਲ ਕਰਦੀ ਪਈ ਆ ਨਾ ਵੀ ਇਹ ਇੱਥੇ ਆ ਕੇ ਬੋਲਦੀ ਆ, ਤੇ ਜੇ ਇਹ ਇਸ ਘਰ ਦੀ ਧੀ ਆ ਨਾ, ਇਹਨੂੰ ਤੂੰ ਗਲਤ ਕਹਿੰਨੀ, ਤੇ ਧੀ ਤੂੰ ਵੀ ਇਸ ਘਰ ਦੀ ਬਣਦਾ, ਤੇਰਾ ਵੀ ਨਹੀਂ ਇੱਥੇ ਦਖਲ ਅੰਦਾਜ਼ੀ ਕਰਨਾ।
ਆਹੋ। ਹੂੰ। ਕਿਉਂ, ਮੈਂ ਕੀ ਮਾੜਾ ਚੰਗਾ ਬੋਲਦੀ? ਮੈਂ ਤਾਂ ਸਗੋਂ ਸਮਝਾਇਆ, ਮੈਂ ਤਾਂ ਸਗੋਂ ਸਮਝਾਉਣੀ ਆ ਉਹਨੂੰ, ਆਪਣੀ ਜਗ੍ਹਾ ਸਮਝਾਉਣੀ, ਤੁਸੀਂ ਤੇ ਉਹਦੇ ਵੈਰ ਹੀ ਪੈ ਗਏ ਜੇ।
ਹੂੰ ਹੂੰ ਸਮਝਾਉਣ ਦਾ ਵੀ ਤਰੀਕਾ ਹੋਣਾ ਚਾਹੀਦਾ ਹੈ।
ਅਸੀਂ
ਅਸਲ 'ਚ ਮੇਰੀ ਵੀ ਕੋਈ ਇਸ ਘਰ 'ਚ ਇੱਜ਼ਤ ਆ। ਮੇਰੀ ਭਰਜਾਈ ਦੇ ਸਾਹਮਣੇ ਤੁਸੀਂ ਕਿੱਦਾਂ ਇੰਨੀ ਗੱਲ ਕਹੀ? ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ। ਮੈਨੂੰ ਮੈਨੂੰ ਇਹ- ਮੈਨੂੰ ਸਾਰੀ ਰਾਤ ਮੰਮੀ ਨੀਂਦ ਨਹੀਂ ਆਈ ਟੈਨਸ਼ਨ ਦੇ ਨਾਲ ਕਿ ਮੈਨੂੰ ਭੂਆ ਨੇ ਇੰਨੀ ਗੱਲ ਕਿਉਂ ਕਹੀ ਆ।
ਅੱਛਾ,
ਨਾ ਭੂਆ ਮੇਰੇ ਘਰ ਆਵੇ ਨਾ ਜਾਵੇ, ਇਹਨੇ ਮੇਰੀ ਭੂਆ ਦਾ ਤੇ ਮੇਰੀ ਸੱਸ ਦਾ ਤੇ ਮੇਰੀ ਨੂੰਹ ਸੱਸ ਦਾ ਸਾਡਾ ਕੀ ਵੇਖਿਆ ਇਹਨੇ ਜਿਹੜੀ ਇੰਨੀ ਗੱਲ ਕਹੀ ਆ?
ਤੈਨੂੰ ਟੈਨਸ਼ਨ।
ਨਾਲੇ ਜੇ ਤੂੰ ਕਹਿੰਨੀ ਨਾ ਇਹ ਬੋਲਦੀ ਆ, ਤੇ ਜੇ ਇਹ ਬੋਲਦੀ ਹੁੰਦੀ ਨਾ ਉੱਥੇ, ਤੇ ਇਦਾਂ ਇਹਦਾ ਵਸੇਬਾ ਨਾ ਹੁੰਦਾ। ਇੰਨੇ ਚਿਰ ਦੀ ਇਹ ਵਿਆਹੀ ਹੈ, ਵਸਦੀ ਪਈ ਨਾ ਆਪਣੇ ਸਹੁਰੇ ਘਰ, ਹੈ, ਇਹਦਾ ਫਿਰ ਵਸੇਬਾ ਨਾ ਹੁੰਦਾ, ਇਹ ਤੇ ਇੱਥੇ ਆ ਕੇ ਬੈਠੀ ਹੁੰਦੀ।
ਉਹਦੀ ਸੱਸ ਚੰਗੀ ਹੋਏਗੀ ਨਾ ਫਿਰ, ਜਿਹੜਾ ਤੁਹਾਨੂੰ ਦੱਸਦੀ ਨਹੀਂ ਕੋਈ ਗੱਲ ਇਹਦੀਆਂ ਕਰਤੂਤਾਂ ਵੀ ਕਿਵੇਂ ਬੋਲਦੀ, ਕੀ ਕਰਦੀ ਆ, ਦੱਸਦੀ ਨੀ ਨਾ ਹੋਣੀ ਉਹ, ਫਿਰ ਤਾਂ ਤੁਹਾਨੂੰ ਲੱਗਦਾ ਵੀ ਵਸਣ ਡਈ ਆ।
ਭੂਆ ਜੀ ਮੇਰੀ ਗੱਲ, ਭੂਆ ਜੀ ਮੇਰੀ ਗੱਲ ਸੁਣੋ, ਮੈਨੂੰ ਪਤਾ ਲੱਗਦਾ ਪਿਆ ਤੁਸੀਂ ਕਿੱਥੋਂ ਬੋਲਦੇ। ਕੀ ਗੱਲ, ਤੁਸੀਂ ਮੇਰੀ ਮਾਂ ਨੂੰ ਕਹਿਣਾ ਕੀ ਚਾਹੁੰਦੇ ਜੇ?
ਮੈਂ ਕੀ ਕਹਿਣਾ ਚਾਹੁੰਦੀ, ਕੁੜੀ ਸਵੇਰ ਦੀ ਉੱਧਰ ਬਹਿ ਕੇ ਰੋਣ ਡਈ ਆ, ਮੈਂ ਉਹਦਾ ਸਿਰ ਵਾਹ ਕੇ ਆਈ, ਠੀਕ ਆ? ਉਹਨੇ ਨਾਸ਼ਤਾ ਬਣਾਇਆ, ਤੁਸੀਂ ਕਿਉਂ ਨਹੀਂ ਦਾ ਮਾਵਾਂ ਧੀਆਂ ਨੇ ਉਹਦੇ ਹੱਥੋਂ ਨਾਸ਼ਤਾ ਕੀਤਾ?
ਫਿਰ ਕੀ ਭੂਆ ਜੀ, ਅਸੀਂ ਮਾਵਾਂ ਧੀਆਂ ਨੇ ਚਾਹ ਪੀ ਲਈ ਆ, ਇਹ ਚ ਇਤਰਾਜ਼ ਕੀ ਸੀ ਦੱਸੋ?
ਕਿਉਂ, ਉਹਨੇ ਤੁਹਾਨੂੰ ਪੁੱਛਿਆ ਨਹੀਂ ਆ ਕੇ ਵੀ ਮੈਂ ਰੋਟੀ ਬਣਾਉਣ ਲੱਗੀ ਆ, ਨਾ ਚਾਹ ਨਾਸ਼ਤਾ ਬਣਾਉਣ ਡਈ, ਖਾਓ ਤੁਸੀਂ?
ਆਏ
ਤੇ ਤੁਸੀਂ ਤੁਹਾਡੇ 'ਚ ਬੜੀ ਆਕੜ ਆ, ਤੂੰ ਜਿਵੇਂ ਕਹਿੰਦੀ ਉਂਝ ਹੀ ਤੇਰੀ ਮਾਂ ਕਰਦੀ ਫਿਰ।
ਤੇ ਫੇਰ ਕਰਦੀ ਤੇ ਫੇਰ ਕਰਦੀ ਦੱਸੋ। ਹੁਣ ਮੈਨੂੰ ਇਸ ਗੱਲ ਦਾ ਜਵਾਬ ਦਿਓ, ਤੁਹਾਨੂੰ ਇੰਨਾ ਪਤਾ ਕਿ ਉਧਰ ਗਲੇਡੂ ਸੁੱਟਣ ਦੀ ਆ, ਉਹਨੇ ਸਾਨੂੰ ਪੁੱਛਿਆ ਨਹੀਂ ਪੁੱਛਿਆ, ਇੰਨਾ ਤੁਹਾਨੂੰ ਪਤਾ ਲੱਗ ਗਿਆ। ਮੈਨੂੰ ਤਾਂ ਲੱਗਦਾ ਸਾਰੀਆਂ ਜੋ ਮੇਰੀ ਸੱਸ ਵਾਲੀਆਂ ਗੱਲਾਂ ਇਹ ਵੀ ਤੁਹਾਡੇ ਕੰਨਾਂ 'ਚ ਉਸੇ ਨੇ ਹੀ ਕੋਈ ਨਾ ਕੋਈ ਗੱਲ ਦਾ ਵਾਲਾ ਪਾਇਆ ਵਾ।
ਉਹ ਮੈਂ ਜਦੋਂ ਦੀ ਆਈ ਆ, ਮੇਰੀਆਂ ਅੱਖਾਂ 'ਚੋਂ ਮੈਨੂੰ ਨਜ਼ਰ ਨਹੀਂ ਆਉਂਦਾ? ਮੈਂ ਸਭ ਕੁਝ ਵੇਖਦੀ ਪਈ ਆ ਕੀ ਤੁਸੀਂ ਕਰਦੇ ਪਏ ਜੇ ਦੋਵੇਂ ਜਣੀਆਂ ਰਲ ਕੇ।
ਇੱਕ ਤਰਫਾ ਗੱਲ ਜਿਹੜੀ ਹੈ ਨਾ ਉਹ ਨਹੀਂ ਸੁਣੀ ਦੀ, ਦੋ ਤਰਫਾ ਗੱਲ ਸੁਣੀ ਦੀ ਆ। ਨਿਰਾ ਸਾਡਾ ਹੀ ਕਸੂਰ ਨਹੀਂ ਹੈਗਾ, ਤੈਨੂੰ ਉਹਦਾ ਕੋਈ ਕਸੂਰ ਨਹੀਂ ਦਿਸਣ ਡਿਆ ਹੈ? ਬਿਨਾਂ ਸੱਸ ਮਾਂ ਤੋਂ ਪੁੱਛੇ ਉਹ ਲੋਕਾਂ ਨੂੰ ਚੀਜ਼ਾਂ ਵੰਡੀ ਜਾਂਦੀ, ਫੜਾਈ ਜਾਂਦੀ ਹੈ, ਇਹ ਕਸੂਰ ਨਹੀਂ? ਅੱਜ ਤੇ ਕੱਪੜੇ ਤੱਕ ਗੱਲ ਆ, ਕੱਲ ਨੂੰ ਹੋਰ ਕੁਝ ਚੁੱਕ ਕੇ ਦੇ ਦੂਗੀ, ਪੈਸੇ ਦੇ ਦੂ, ਗਹਿਣਾ ਦੇ ਦੂ, ਫੇਰ।
ਗੱਲ ਕਰਦੀ ਆ ਉਹ ਭੂਆ ਨਾ ਉਹਦੇ ਦੋ ਚੌਂ ਗਲੇਡੂਆਂ ਦੇ ਪਿੱਛੇ ਹੋ ਗਈ ਆ ਵੀ ਬਸ ਉਹਨੇ ਦੋ ਚਾਰ ਗਲੇਡੂ ਕੱਢ ਲਿਆ ਵੀ ਉਹ ਬੜੀ ਬੀਬੀ ਆ ਜੀ, ਬੜੀ ਧੀ ਬੀਬੀ ਆ।
ਬਸ ਬਸ ਉਹੀ ਗੱਲ ਆ ਕਿ
ਚਲੋ ਆਹ ਗਲਤੀ ਉਹਦੇ ਕੋਲ ਹੋ ਗਈ ਤੇ ਹੋਰ ਤੁਹਾਡੇ ਘਰ ਦਾ ਉਹਨੇ ਕੀ ਦੇਤਾ ਬਾਹਰ, ਕੀ ਲੁਟਾਣ ਦੀ ਲੋਕਾਂ ਨੂੰ? ਪਹਿਲੇ ਮੈਨੂੰ ਇਹ ਵੀ ਦੱਸੋ, ਦੱਸੋ ਨਾ ਪਹਿਲੇ ਕੀ ਲੁਟਾਇਆ ਉਹਨੇ? ਅੱਜ ਉਹਨੇ ਇੱਕ ਲਹਿੰਗਾ ਦੇਣ ਲੱਗ ਪਈ ਤੇ ਤੁਸੀਂ ਉਹ ਵੀ ਇਹ ਆ ਗਈ ਤੇ ਗੱਲ ਦਾ ਇੰਨਾ ਗਲਾਨ ਬਣਾ ਲਿਆ ਜੇ। ਕੀ ਦਿੱਤਾ ਉਹਨੇ ਅੱਜ ਤੱਕ ਤੁਹਾਡੇ ਘਰੋਂ? ਕੀ ਚੋਰੀ ਹੋਇਆ?
ਮੈਨੂੰ ਕੀ ਪਤਾ, ਉਹ ਤੇ ਕੁੜੀ ਕੁੜੀ ਆਈ ਹੈ ਤਾਂ ਪਤਾ ਲੱਗਾ, ਹੁਣ ਮੈਨੂੰ ਕੀ ਪਤਾ ਮੇਰੇ ਪਿੱਛੋਂ।
ਦੱਸੋ ਜਰਾ।
ਮੈਂ ਘਰ ਹੀ ਥੋੜਾ ਬੱਝੀ ਰਹਿੰਦੀ ਹਾਂ, ਮੈਂ ਘਰੋਂ ਬਾਹਰ ਵੀ ਜਾਂਦੀ ਹਾਂ, ਬਾਹਰ ਵੀ ਜਾਣਾ ਆਉਣਾ ਪੈਂਦਾ।
ਅੱਛਾ ਚੋ
ਹੁਣ ਮੈਨੂੰ ਕੀ ਪਤਾ ਕਿੰਨਾ ਕੁ ਕੁਛ ਦਿੱਤਾ ਤੇ ਕੀ ਨਹੀਂ ਦਿੱਤਾ।
ਅੱਛਾ, ਚੌਵੀ ਘੰਟੇ ਤੁਸੀਂ ਘਰੋਂ ਬਾਹਰ ਹੀ ਰਹਿੰਦੇ ਜੇ?
ਚੌਵੀ ਮੇਰੇ ਸਾਹਮਣੇ ਨਾ ਕਰਦੀ ਹੋਊਗੀ, ਮੇਰੇ ਪਿੱਛੋਂ ਦੇ ਦਿੰਦੀ ਹੋਊਗੀ। ਹਾਂ
ਹਾਂ, ਬੜਾ ਕੁਛ ਦਿੰਦੀ ਉਹ। ਤੂੰ ਭੈਣ ਆ ਗਈ ਆ ਨਾ ਇੱਥੇ ਤੇ ਖੁਸ਼ ਖੁਸ਼ੀ ਖੁਸ਼ੀ ਰਹਿ, ਜਿਹੜੇ ਚਾਰ ਦਿਨ ਆਈ ਆ, ਵਸਣ ਦੇ ਉਹਦਾ ਘਰ, ਘਰ ਨਾ ਉਜਾੜ ਉਹਦਾ, ਤੈਨੂੰ ਮੈਂ ਇੰਨੀ ਗੱਲ ਦੱਸ ਦਵਾਂ।
ਤੇ ਮੇਰੇ ਘਰ 'ਚ ਵੀ ਤੁਹਾਨੂੰ ਦਖਲਅੰਦਾਜ਼ੀ ਦੇਣ ਦੀ ਲੋੜ ਕੋਈ ਨਹੀਂ ਜੀ।
ਉਹ ਮੈਂ ਤੇਰੇ ਘਰ ਕਾਹਦੇ ਲਈ ਦਖਲ ਅੰਦਾਜ਼ੀ ਦੇਣੀ? ਮੈਂ ਜਾਣ ਡਈ ਤੇਰੇ ਘਰ?
ਆਹੋ, ਅੱਜ ਜੇ ਇੰਨੀ ਗੱਲ ਕਹਿਤੀ ਨਾ ਤੇ ਗਾਂਹ ਤੋਂ ਮੈਂ ਤੁਹਾਡੇ ਮੂੰਹ ਇੰਨੀ ਗੱਲ ਨਹੀਂ ਸੁਣਨਾ ਚਾਹੁੰਦੀ ਜੀ।
ਉਹ ਮੈਂ ਕਿਹੜਾ ਚੱਲੀ ਤੇਰੇ ਘਰ, ਜਿਹੜੇ ਤੇਰੇ ਘਰ ਦਖਲ। ਇੱਥੇ ਆਈ ਆ ਚਾਰ ਦਿਨ ਤੇ ਉਹ ਵੀ ਨੀ ਘਰੇ ਤੂੰ ਰਹਿਣ ਦੇਣਾ। ਮੈਂ ਨੀ ਵੇਖਣੀ ਇੱਥੇ ਦੀਵਾਲੀ ਭਾਈਆ, ਮੈਂ ਚੱਲੀ ਆ। ਤੂੰ ਤੇ ਆ ਕੇ ਕਲੇਸ਼ ਹੀ ਪਾ ਕੇ ਰੱਖ ਦਿੱਤਾ ਮੇਰੇ ਗੱਲ। ਮੈਂ ਨੀ ਵੇਖਣੀ, ਮੈਨੂੰ ਨੀ ਲੋੜ ਤੁਹਾਡੇ ਘਰ ਦੇ ਇੱਥੇ ਰਹਿ ਕੇ ਦੀਵਾਲੀ ਵੇਖਣ ਦੀ। ਚੰਗਾ ਭਾਬੀ।
ਮੇਰੀ ਗੱਲ ਸੁਣ ਗੁਰਦੀਪ, ਇੱਧਰ ਆ।